ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ। ਇੱਕ ਕੱਲ੍ਹ ਵੀਡੀਓ ਵਾਇਰਲ ਹੋਈ ਹਾਈ ਕੋਰਟ, ਜਿਹਦੇ ਵਿੱਚ ਵਕੀਲ ਜਿਹੜੇ ਆਪਸ ਵਿੱਚ ਉਲਝਦੇ ਨਜ਼ਰ ਆਏ, ਧੱਕਾ ਮੁੱਕੀ ਹੁੰਦੀ ਹੈ। ਇੱਕ ਵਕੀਲ ਉਹਨਾਂ ਦੇ ਜਿਹੜਾ ਅੰਮ੍ਰਿਤਧਾਰੀ ਆ, ਉਹ ਦਮਾਲਾ ਸਜਾ ਕੇ ਰੱਖਦਾ, ਉਹਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ। ਉਹ ਵੀਡੀਓ ਵਾਇਰਲ ਹੋਈ ਆ ਅਤੇ ਉਸ ਤੋਂ ਬਾਅਦ ਉਹ ਸ਼ਖਸ ਨੇ ਜਿਹੜੇ ਹੈਗੇ ਆ ਵਕੀਲ ਸਾਹਿਬਾਨ ਨੇ, ਉਹਨੇ ਕਿਰਪਾਨ ਵੀ ਲਹਿਰਾਈ। ਇਸ ਮੁੱਦੇ ਦੇ ਉੱਤੇ ਸਾਰੇ ਵਕੀਲਾਂ ਨੇ ਇਕੱਤਰ ਹੋ ਕੇ ਉਹਨਾਂ 'ਤੇ ਜਿਹੜੀ ਹੈਗੀ ਦਰਖਾਸਤ ਦਿੱਤੀ ਥਾਣੇ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਮਸਲਾ ਸਾਡੇ ਕੋਲੇ ਆਇਆ, ਰਾਤ ਵਕੀਲ ਸਾਹਿਬਾਨ ਇਕੱਠੇ ਹੋ ਕੇ ਆਏ। ਅਸੀਂ ਪ੍ਰਸ਼ਾਸਨ ਦੇ ਨਾਲ ਸਾਰੀ ਗੱਲ ਕੀਤੀ, ਐਸ ਐਸ ਪੀ ਸਾਹਿਬ ਨਾਲ ਵੀ, ਵੀ ਇਹ ਮੈਟਰ ਹੈ ਕਿ ਜਿਹਨੂੰ ਹੱਲ ਕੀਤਾ ਜਾਵੇ। ਉਹਨਾਂ ਨੇ ਭਰੋਸਾ ਦਿਵਾਇਆ ਵੀ ਅਸੀਂ ਜ਼ਰੂਰ ਹੱਲ ਕਰਾਂਗੇ। ਦੂਸਰੇ ਨੰਬਰ 'ਤੇ ਉਹ ਜਿਹੜਾ ਸਿੰਘ ਆ, ਵਕੀਲ ਆ, ਉਹ ਮੈਂਟਲੀ ਤੌਰ 'ਤੇ ਥੋੜ੍ਹਾ ਜਿਹਾ ਅਪਸੈਟ ਆ। ਉਹਦੀ ਮੈਡੀਕਲ ਜਿਹੜੀ ਹੈਗੀ ਉਹ ਵੀ ਚੱਲਦਾ ਵਾ, ਉਹ ਵੀ ਨਾਲ ਕਾਗਜ਼ ਪੱਤਰ ਲਾਤੇ ਆ। ਅਤੇ ਮੈਂ ਵਕੀਲ ਸਾਹਿਬਾਨ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਹਾਈ ਕੋਰਟ ਦਾ ਮਸਲਾ ਹੋਵੇ, ਹਾਈ ਕੋਰਟ ਦੇ ਤੁਸੀਂ ਵਕੀਲ ਹੋਵੋ, ਸੀਨੀਅਰ ਵਕੀਲ ਹੋਵੋ, ਅਤੇ ਉਹ ਤੁਸੀਂ ਆਪਸ ਦੇ ਵਿੱਚ ਉਲਝਦੇ, ਆਪਸ ਦੇ ਵਿੱਚ ਲੜਦੇ ਚੰਗੇ ਨਹੀਂ ਲੱਗਦੇ। ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਾਰੇ ਸਤਿਕਾਰਯੋਗ ਹੋ, ਤੁਸੀਂ ਸਾਰੇ ਬੈਠ ਕੇ ਇਸ ਮਸਲੇ ਨੂੰ ਨਿਬੇੜੋ, ਹੱਲ ਕਰੋ। ਜੇ ਤੁਸੀਂ ਆਪਸ ਦੇ ਵਿੱਚ ਵਕੀਲ ਹੀ ਲੜਦੇ ਰਹੇ ਇੱਕ ਦੂਜੇ ਨਾਲ, ਜਿਹੜੇ ਲੋਕਾਂ ਦੇ ਹੋਰ ਮਸਲੇ ਨੇ ਉਹ ਕਿਵੇਂ ਤੁਸੀਂ ਹੱਲ ਕਰੋਗੇ? ਪਹਿਲਾਂ ਤੁਸੀਂ ਆਪਦਾ ਬੈਠ ਕੇ ਨਿਬੇੜੋ, ਫਿਰ ਲੋਕਾਂ ਦੇ ਮਸਲੇ ਹੱਲ ਕਰ ਸਕਦੇ ਹੋ। ਤੁਹਾਡਾ ਆਪਸ ਦੇ ਵਿੱਚ ਉਲਝ ਰਹੇ ਹੋ, ਫਿਰ ਦੂਜਿਆਂ ਦਾ ਕੀ ਨਿਬੇੜੋਗੇ? ਇਸ ਕਰਕੇ ਤੁਸੀਂ ਸਾਰੇ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਇਸ ਮੈਟਰ ਨੂੰ ਇੱਥੇ ਹੀ ਬੰਦ ਕੀਤਾ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ, ਨਾ ਲੜੋ। ਤੁਸੀਂ ਸਾਰੇ ਇਕੱਤਰ ਹੋ ਕੇ ਜਿਹੜੀ ਹੈਗੀ ਹੈ ਗੱਲਬਾਤ, ਮਸਲੇ ਨੂੰ ਹੱਲ ਕਰੋ। ਇਸ ਮੁੱਦੇ ਦੇ ਉੱਤੇ ਸਾਰੇ ਵਕੀਲਾਂ ਨੇ ਇਕੱਤਰ ਹੋ ਕੇ ਉਹਨਾਂ 'ਤੇ ਜਿਹੜੀ ਹੈਗੀ ਦਰਖਾਸਤ ਦਿੱਤੀ ਥਾਣੇ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਮਸਲਾ ਸਾਡੇ ਕੋਲੇ ਆਇਆ, ਰਾਤ ਵਕੀਲ ਸਾਹਿਬਾਨ ਇਕੱਠੇ ਹੋ ਕੇ ਆਏ। ਅਸੀਂ ਪ੍ਰਸ਼ਾਸਨ ਦੇ ਨਾਲ ਸਾਰੀ ਗੱਲ ਕੀਤੀ, ਐਸ ਐਸ ਪੀ ਸਾਹਿਬ ਨਾਲ ਵੀ, ਵੀ ਇਹ ਮੈਟਰ ਹੈ ਕਿ ਜਿਹਨੂੰ ਹੱਲ ਕੀਤਾ ਜਾਵੇ। ਉਹਨਾਂ ਨੇ ਭਰੋਸਾ ਦਿਵਾਇਆ ਵੀ ਅਸੀਂ ਜ਼ਰੂਰ ਹੱਲ ਕਰਾਂਗੇ। ਦੂਸਰੇ ਨੰਬਰ 'ਤੇ ਉਹ ਜਿਹੜਾ ਸਿੰਘ ਆ, ਵਕੀਲ ਆ, ਉਹ ਮੈਂਟਲੀ ਤੌਰ 'ਤੇ ਥੋੜ੍ਹਾ ਜਿਹਾ ਅਪਸੈਟ ਆ। ਉਹਦੀ ਮੈਡੀਕਲ ਜਿਹੜੀ ਹੈਗੀ ਉਹ ਵੀ ਚੱਲਦਾ ਵਾ, ਉਹ ਵੀ ਨਾਲ ਕਾਗਜ਼ ਪੱਤਰ ਲਾਤੇ ਆ। ਅਤੇ ਮੈਂ ਵਕੀਲ ਸਾਹਿਬਾਨ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਹਾਈ ਕੋਰਟ ਦਾ ਮਸਲਾ ਹੋਵੇ, ਹਾਈ ਕੋਰਟ ਦੇ ਤੁਸੀਂ ਵਕੀਲ ਹੋਵੋ, ਸੀਨੀਅਰ ਵਕੀਲ ਹੋਵੋ, ਅਤੇ ਉਹ ਤੁਸੀਂ ਆਪਸ ਦੇ ਵਿੱਚ ਉਲਝਦੇ, ਆਪਸ ਦੇ ਵਿੱਚ ਲੜਦੇ ਚੰਗੇ ਨਹੀਂ ਲੱਗਦੇ। ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਾਰੇ ਸਤਿਕਾਰਯੋਗ ਹੋ, ਤੁਸੀਂ ਸਾਰੇ ਬੈਠ ਕੇ ਇਸ ਮਸਲੇ ਨੂੰ ਨਿਬੇੜੋ, ਹੱਲ ਕਰੋ। ਜੇ ਤੁਸੀਂ ਆਪਸ ਦੇ ਵਿੱਚ ਵਕੀਲ ਹੀ ਲੜਦੇ ਰਹੇ ਇੱਕ ਦੂਜੇ ਨਾਲ, ਜਿਹੜੇ ਲੋਕਾਂ ਦੇ ਹੋਰ ਮਸਲੇ ਨੇ ਉਹ ਕਿਵੇਂ ਤੁਸੀਂ ਹੱਲ ਕਰੋਗੇ? ਪਹਿਲਾਂ ਤੁਸੀਂ ਆਪਦਾ ਬੈਠ ਕੇ ਨਿਬੇੜੋ, ਫਿਰ ਲੋਕਾਂ ਦੇ ਮਸਲੇ ਹੱਲ ਕਰ ਸਕਦੇ ਹੋ। ਤੁਹਾਡਾ ਆਪਸ ਦੇ ਵਿੱਚ ਉਲਝ ਰਹੇ ਹੋ, ਫਿਰ ਦੂਜਿਆਂ ਦਾ ਕੀ ਨਿਬੇੜੋਗੇ? ਇਸ ਕਰਕੇ ਤੁਸੀਂ ਸਾਰੇ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਇਸ ਮੈਟਰ ਨੂੰ ਇੱਥੇ ਹੀ ਬੰਦ ਕੀਤਾ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ, ਨਾ ਲੜੋ। ਤੁਸੀਂ ਸਾਰੇ ਇਕੱਤਰ ਹੋ ਕੇ ਜਿਹੜੀ ਹੈਗੀ ਹੈ ਗੱਲਬਾਤ, ਮਸਲੇ ਨੂੰ ਹੱਲ ਕਰੋ।